ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸੀਐਮ ਭਗਵੰਤ ਮਾਨ ਫੁੱਲ ਐਕਸ਼ਨ ਦੇ ਵਿੱਚ ਹੈਗੇ ਆ ਔਰ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਨੇ ਐਸਾ ਕਰਾਰਾ ਜਵਾਬ ਦਿੱਤਾ ਹੈ ਜਿਹਨੂੰ ਸੁਣ ਕੇ ਹਰ ਕੋਈ ਹੈਰਾਨ ਰਹਿ ਗਿਆ ਵੈ। ਆਖਰ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਕੀ ਕਿਹਾ, ਇਸ ਦੇ ਬਾਰੇ ਅਸੀਂ ਅੱਜ ਦੇ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨੂੰ ਲੈ ਕੇ ਇੱਕ ਪਾਸੇ ਜਲੰਧਰ ਦੇ ਵਿੱਚ ਪਹਿਲਾਂ ਪ੍ਰੈਸ ਕਾਨਫਰੰਸ ਹੁੰਦੀ ਹੈ, ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਦਾ ਐਕਸ਼ਨ ਹੋ ਜਾਂਦਾ ਹੈ, ਕਿਉਂਕਿ ਥਾਰ ਵਾਲੀ ਬੀਬਾ ਦੇ ਨਾਲ ਵੀ ਤਾਰ ਜੁੜ ਗਏ ਨੇ, ਪੂਰੀ ਤਰ੍ਹਾਂ ਹੀ ਜੁੜ ਗਏ ਨੇ ਸੁਖਬੀਰ ਸਿੰਘ ਬਾਦਲ ਦੇ। ਅਕਸਰ ਮੈਂ ਤੁਹਾਨੂੰ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਕਈ ਵਾਰ ਇਸ ਗੱਲ ਦਾ ਜ਼ਿਕਰ ਵੀ ਕੀਤਾ, ਪਰ ਅੱਜ ਜਿਹੜਾ ਐਕਸ਼ਨ ਮੁੱਖ ਮੰਤਰੀ ਦਾ ਭਗਵੰਤ ਮਾਨ ਦਾ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਇੱਕ ਵੀਡੀਓ ਦੇ ਵਿੱਚ, ਤਾਂ ਜਿਹੜੀ ਕਾਨਫਰੰਸ ਜਲੰਧਰ ਦੇ ਵਿੱਚ ਕਰਦੇ ਨੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ, ਯਾਨੀ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਕੋਈ ਗੱਲ ਕਹਿੰਦੇ ਨੇ ਤਾਂ ਉਹ ਸਿੱਧੀ ਜਾ ਕੇ ਮੁੱਖ ਮੰਤਰੀ ਦੇ ਸੀਨੇ ਜਾ ਵੱਜਦੀ ਹੈ। ਤਾਂ ਭਗਵੰਤ ਮਾਨ ਦਾ ਅੱਜ ਜਿਹੜਾ ਐਕਸ਼ਨ ਹੋਇਆ ਉਹ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਮੈਂ ਦਿਖਾਉਣ ਜਾ ਰਿਹਾ, ਕਿਉਂਕਿ ਪੰਜਾਬ ਦੇ ਅੰਦਰ ਦਾਅਵਾ ਕੀਤਾ ਜਾ ਰਿਹਾ ਕਿ ਭਾਈ ਸਰਕਾਰ ਸਾਡੀ ਆਉਣੀ ਚਾਹੀਦੀ ਹੈ, ਜਿਹੜੀ ਆਮ ਆਦਮੀ ਪਾਰਟੀ ਹੈ ਇਹ ਭ੍ਰਸ਼ਟਾਚਾਰੀਆਂ ਦੀ ਪਾਰਟੀ ਹੈ, ਸੁਖਬੀਰ ਸਿੰਘ ਬਾਦਲ ਦਾ ਯਾਨੀ ਆਪਣਾ ਕਹਿਣਾ ਸੀ। ਪਰ ਉਸ ਤੋਂ ਬਾਅਦ ਇੱਕ ਐਕਸ਼ਨ ਹੁੰਦਾ ਤੇ ਨਾਲ ਹੀ ਨਾਲ ਏਜੰਡਾ ਰੱਖਿਆ ਜਾਂਦਾ ਥਾਰ ਵਾਲੀ ਬੀਬਾ ਦਾ, ਕਿਉਂਕਿ ਥਾਰ ਵਾਲੀ ਇੱਕ ਕਾਂਸਟੇਬਲ ਜਿਹੜੀ ਬਠਿੰਡੇ ਦੇ ਵਿੱਚ ਫੜੀ ਜਾਂਦੀ ਹੈ ਉਹਦੇ ਨਾਲ ਅਕਸਰ ਉਹਦੇ ਲਿੰਕ ਜੁੜਦੇ ਨੇ ਉਹਨਾਂ ਦੇ ਨਾਨਕਿਆਂ ਤੋਂ, ਯਾਨੀ ਸੁਖਬੀਰ ਸਿੰਘ ਬਾਦਲ ਦੇ ਨਾਨਕਿਆਂ ਤੋਂ ਲਿੰਕ ਜੁੜਦੇ। ਉਹ ਵੀ ਤੁਹਾਡੇ ਨਾਲ ਮੈਂ ਖਬਰ ਪੂਰੀ ਤਰ੍ਹਾਂ ਅੱਜ ਸਾਂਝੀ ਕਰੂੰਗਾ। ਔਰ ਜਿਹੜਾ ਮੁੱਖ ਮੰਤਰੀ ਦਾ ਐਕਸ਼ਨ ਹੈ ਉਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਦੀ ਪ੍ਰੈਸ ਕਾਨਫਰੰਸ ਹੁੰਦੀ ਹੈ, ਤਾਂ ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਨਾਲ ਗਏ ਹੋਏ ਲੋਕ ਔਰ ਖੁਦ ਸੁਖਬੀਰ ਸਿੰਘ ਬਾਦਲ ਕੀ ਕਹਿ ਰਹੇ ਸੀ ਪਹਿਲਾਂ ਤੁਹਾਨੂੰ ਮੈਂ ਇਹ ਸੁਣਾਉਂਗਾ। ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਆਪਣਾ ਬਿਆਨ ਕੀ ਦਿੱਤਾ ਉਸ ਤੋਂ ਬਾਅਦ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ। ਪਹਿਲਾਂ ਸੁਖਬੀਰ ਸਿੰਘ ਬਾਦਲ ਕੀ ਕਹਿ ਕੇ ਗਏ ਆ ਸੁਣੋ।
ਕੇਜਰੀਵਾਲ, ਜੈਨ, ਪਾਠਕ, ਵੈਭਵ ਕੁਮਾਰ, ਸੰਦੀਪ ਪਾਠਕ, ਵਿਕਰਮ ਸਾਹਨੀ, ਰਾਘਵ ਚੱਢਾ ਸਾਰੇ ਬਾਹਰ ਦੇ ਆ। ਕੀ ਕਰਨਾ ਹੈ? ਸਾਰੀਆਂ ਚੀਜ਼ਾਂ ਤੇ ਕਬਜ਼ਾ ਕਰ ਲਿਆ, ਹਰ ਚੇਅਰਮੈਨੀ ਤੇ, ਰਾਜ ਸਭਾ ਤੇ, ਚੀਫ ਮਿਨਿਸਟਰ। ਤੁਸੀਂ ਦੇਖਿਆ ਜਿਵੇਂ ਬੱਕਰੀ ਮਗਰ ਲੇਲਾ ਹੁੰਦਾ ਹੈ, ਉਹ ਹੀ ਕੇਜਰੀਵਾਲ ਦੇ ਮਗਰ ਲੇਲੇ ਨੂੰ ਚੀਫ ਮਿਨਿਸਟਰ ਦਾ। ਸ਼ਰਮ ਆਉਂਦੀ ਹੈ ਦੇਖ ਕੇ ਕਿ ਕੇਜਰੀਵਾਲ ਆ ਕੇ ਉਦਘਾਟਨ ਕਰਦਾ, ਕੇਜਰੀਵਾਲ ਆ ਕੇ ਸੰਬੋਧਨ ਕਰਦਾ, ਕੇਜਰੀਵਾਲ ਆ ਕੇ ਪ੍ਰੋਗਰਾਮ ਦੱਸਦਾ ਕਿ ਸਟੇਟ ਕੀ ਕਰੂਗੀ, ਤੇ ਮੁੱਖ ਮੰਤਰੀ ਬੈਠਾ ਕੱਲਾ ਸਪੈਕਟੇਟਰ ਹੈ। ਇਹ ਤੋਂ ਮੈਨੂੰ ਲੱਗਦਾ ਇਹ ਜੀ ਸਿਚੁਏਸ਼ਨ ਕੱਲੇ ਪੰਜਾਬ 'ਚ, ਹਿੰਦੁਸਤਾਨ 'ਚ ਕਿਤੇ ਨਹੀਂ ਹੋਈ ਕਿ ਕਿਸੇ ਹੋਰ ਸਟੇਟ ਦੇ ਸਰਕਾਰ ਲੋਕ ਲੀਡਰਸ਼ਿਪ ਨੇ ਇਲੈਕਟਿਡ ਸਟੇਟ ਦੇ ਚੀਫ ਮਿਨਿਸਟਰ ਨੂੰ ਜ਼ੀਰੋ ਕਰਤਾ ਹੋਵੇ।
ਟਰਸਟ ਹੀ ਨਹੀਂ ਕਰਦੇ ਚੀਫ ਮਿਨਿਸਟਰ ਨੂੰ, ਟਰਸਟ ਹੀ ਨਹੀਂ ਕਰਦੇ ਕੋਈ ਪੰਜਾਬ ਦਾ ਐਮਐਲਏ ਤੇ ਲੀਡਰਸ਼ਿਪ ਨੂੰ ਟਰਸਟ ਨਹੀਂ ਕਰਦੇ।
ਜਿਹੜੀ ਤੁਸੀਂ ਸੁਖਬੀਰ ਸਿੰਘ ਬਾਦਲ ਦੀ ਹੁਣ ਪ੍ਰੈਸ ਕਾਨਫਰੰਸ ਦੇ ਵਿੱਚੋਂ ਗੱਲ ਸੁਣੀ ਹੈ, ਦਰਅਸਲ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਉਹ ਇੱਕੋ ਹੀ ਗੱਲ ਕਹਿ ਰਹੇ ਆ, ਬਾਰ-ਬਾਰ ਕਹਿ ਰਹੇ ਨੇ ਕਿ ਸਾਡੀ ਸਰਕਾਰ ਲਿਆਓ, ਇਹ ਤਾਂ ਭਾਈ ਦਿੱਲੀ ਵਾਲਿਆਂ ਨੂੰ ਲੈ ਆਇਆ, ਯਾਨੀ ਸਾਨੂੰ ਮੌਕਾ ਦੇ ਦਿਓ। ਇਸ ਤੇ ਵੀ ਗੱਲ ਬਾਅਦ ਦੇ ਵਿੱਚ ਕਰਦੇ ਹਾਂ। ਪਹਿਲਾਂ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਮਾਨ ਕੀ ਕਹਿੰਦੇ ਨੇ, ਇਹ ਵੀ ਸੁਣ ਲਓ ਜਰਾ, ਸੁਣੋ।
ਸਾਹ ਜਿਹੜੇ ਵੱਡੇ ਵੱਡੇ ਜਿਹੜੇ ਹੈਗੇ ਸੀਗੇ, ਆਪਣੇ ਆਪ ਨੂੰ ਕਹਿੰਦੇ ਸੀ ਸਾਨੂੰ ਤਾਂ ਕੋਈ ਹਰਾ ਹੀ ਨਹੀਂ ਸਕਦਾ, ਉਹਨਾਂ ਨੂੰ ਤੁਸੀਂ ਧਰਤੀ ਦਿਖਾਤੀ। ਇਹ ਇਹ ਮੇਰੀ ਕੋਈ ਮੇਰੀ ਕੋਈ ਔਕਾਤ ਨਹੀਂ, ਕੇਜਰੀਵਾਲ ਦੀ ਕੋਈ ਔਕਾਤ ਨਹੀਂ, ਅਸੀਂ ਤਾਂ ਆਮ ਬੰਦੇ ਹੀ ਆ। ਇਹ ਤੁਹਾਡਾ ਤੁਹਾਡਾ ਕੰਮ ਹੈ, ਜਦੋਂ ਜਨਤਾ ਜਾਗਦੀ ਹੈ। ਇਹ ਪਬਲਿਕ ਨੇ ਕੀਤਾ। ਤੇ ਹੁਣ ਉਹ ਮਿੰਨਤਾਂ ਕਰਦੇ ਫਿਰਦੇ ਨੇ, ਸਾਡੀ ਫਲਾਨੀ ਪਾਰਟੀ ਨੂੰ ਬਚਾ ਲਓ, ਫਲਾਨਿਆਂ ਨੂੰ ਬਚਾ ਲਓ। ਉਹ ਇੱਕ ਦੋ ਜਿਹੜੇ ਉਹ ਜਿਹੜੇ ਕਹਿੰਦੇ ਸੀ ਖਜ਼ਾਨਾ ਖਾਲੀ, ਖਜ਼ਾਨਾ ਖਾਲੀ, ਉਹ ਵੀ ਹੁਣ ਕੱਲ ਕਿਧਰੇ ਹੋਰ ਪਾਸੇ ਫਿਰਦੇ ਸੀ। ਤੇ ਪਰ ਚਲੋ ਮਰਜ਼ੀ ਉਹਨਾਂ ਦੀ, ਪਰ ਹਜੇ ਵੀ ਕਹਿੰਦੇ ਪੰਜ ਸਾਲ ਖਜ਼ਾਨੇ ਦੀ ਚਾਬੀ ਲੈ ਕੇ ਕਹਿੰਦੇ ਮੈਨੂੰ ਪੰਜਾਬ ਦੀ ਚਿੰਤਾ ਹੈ। ਬਾਬੇ ਜਦੋਂ ਹੈਗਾ ਸੀ ਚਿੰਤਾ ਉਦੋਂ ਕਿਉਂ ਨਹੀਂ ਕੀਤੀ ਫਿਰ? ਜਦੋਂ ਤੁਹਾਡੇ ਕੋਲੇ ਰਾਜ ਸੀ ਉਦੋਂ ਚਿੰਤਾ ਕਿਉਂ ਨਹੀਂ ਕੀਤੀ? ਪੰਜਾਬ ਨੂੰ ਇੱਕੋ ਇੱਕ ਪਾਰਟੀ ਬਚਾ ਸਕਦੀ ਹੈ। ਉਹ ਕਿਹੜੀ ਪਾਰਟੀ ਬਚਾ ਸਕਦੀ ਹੈ ਭਰਾ? ਬਸ ਕਰੋ ਯਾਰ, ਹੁਣ ਲੋਕਾਂ ਨੂੰ ਕੁਝ ਕਰ ਲੈਣ ਦਿਓ, ਨਵੇਂ ਮੁੰਡਿਆਂ ਨੂੰ ਕੁਝ ਕਰ ਲੈਣ ਦਿਓ। ਸੋ ਉਹਨਾਂ ਨੂੰ ਸਿਰਫ ਬੁਖਲਾਹਟ ਹੈ ਕਿ ਅਸੀਂ ਖਤਮ ਹੋ ਗਏ। ਭਗਵੰਤ ਮਾਨ ਹੋਰੀ ਤੇ ਇੱਕ ਇੱਕ ਉਹਨਾਂ ਦੇ ਸਾੜਾ ਵੀ ਹੈ, ਝੱਲ ਨਹੀਂ ਸਕਦੇ ਉਹ।
ਜਿਹੜਾ ਹੁਣ ਬਿਆਨ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦਾ ਸੁਣਿਆ, ਇਹ ਸੀ ਬਾਰ-ਬਾਰ ਕਹਿ ਰਹੇ ਪੰਜਾਬ ਦਾ ਮੁੱਖ ਮੰਤਰੀ ਸਾਬਕਾ ਜਿਹੜਾ ਕਿ ਸੁਖਬੀਰ ਸਿੰਘ ਬਾਦਲ, ਇੱਕ ਵਾਰੀ ਕਹਿੰਦਾ ਪੰਜਾਬ ਦੀ ਸੱਤਾ ਸਾਡੇ ਹੱਥ ਦੇ ਦਿਓ। ਯਾਨੀ ਪਹਿਲਾਂ ਪੱਚੀ ਸਾਲ ਤੱਕ ਰਾਜ ਕੀਤਾ, ਜਦੋਂ ਤੁਹਾਨੂੰ ਜਨਤਾ ਨਕਾਰ ਚੁੱਕੀ ਹੈ, ਜਨਤਾ ਨੇ ਤੁਹਾਨੂੰ ਘਰੇ ਬਿਠਾ ਦਿੱਤਾ, ਕੁੰਡੇ ਲਾ ਦਿੱਤੇ ਨੇ। ਹਾਲੇ ਵੀ ਕਹਿੰਦਾ ਅੱਜ ਜਿਹੜਾ ਕਿ ਜਲੰਧਰ ਦੇ ਵਿੱਚ ਅੱਜ ਕਾਨਫਰੰਸ ਹੁੰਦੀ ਹੈ, ਕਹਿੰਦਾ ਜਿੱਥੇ ਮਰਜ਼ੀ ਵਗ ਜਾਓ ਬਾਦਲ ਬਾਦਲ ਹੋਈ ਜਾਂਦੀ ਹੈ। ਇਹ ਆਪਦੇ ਮੂੰਹ ਦੇ ਵਿੱਚੋਂ ਕਹਿ ਰਿਹਾ ਸੀ ਸੁਖਬੀਰ ਸਿੰਘ ਬਾਦਲ। ਤੇ ਭਾਈ ਪੰਜਾਬ ਦੇ ਲੋਕ ਕਹਿੰਦਾ ਅਕਾਲੀ ਦਲ ਨੂੰ ਬੜਾ ਪਿਆਰ ਕਰਦੇ ਨੇ। ਹੁਣ ਮੈਂ ਦੱਸਣਾ ਚਾਹੂੰਗਾ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਕ ਗੱਲ ਦੇ ਵਿੱਚ ਤਾਂ ਸਹੀ ਹੈ, ਕਿਉਂਕਿ ਜਿਹੜੇ ਲੋਕਾਂ ਨੇ ਪੱਚੀ ਸਾਲ ਰਾਜ ਕੀਤਾ ਉਹ ਲੋਕ ਭਲਾ ਹੁਣ ਪੰਜਾਬ ਦਾ ਭਲਾ ਕਰਨਗੇ ਕਿਵੇਂ ਯਾਰ? ਪਹਿਲਾਂ ਪੱਚੀ ਸਾਲ ਲੁੱਟਿਆ, ਪੰਜਾਬ ਦੇ ਲੋਕਾਂ ਨੂੰ ਮਾਰਿਆ, ਜਿੰਨੇ ਬਾਦਲ ਨੇ ਕਤਲ ਕਰਵਾਏ ਆਪਣੇ ਰਾਜ ਦੇ ਅੰਦਰ, ਅੱਜ ਤੱਕ ਨਾ ਤਾਂ ਕਿਸੇ ਸਰਕਾਰ ਨੇ ਕਰਵਾਏ ਨੇ ਤੇ ਨਾ ਹੀ ਕਿਸੇ ਨੇ ਕਰਵਾਉਣੇ ਆ। ਕਿਉਂਕਿ ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਆ ਇਹਨਾਂ ਦਾ ਇਤਿਹਾਸ ਕਿ ਭਾਈ ਜਿਹੜਾ ਬਾਦਲ ਸੀ ਨਾ ਵੱਡਾ, ਉਹ ਬਹੁਤ ਸਾਰੇ ਲੋਕਾਂ ਨੂੰ ਮਾਰ ਕੇ ਮੁੱਖ ਮੰਤਰੀ ਬਣਿਆ ਸੀ। ਉਹਨੇ ਬਹੁਤ ਸਾਰੇ ਆਫੀਸਰ ਮਰਵਾ ਦਿੱਤੇ ਸੀ, ਜਿਹੜਾ ਉਹਦੇ ਆਖੇ ਨਹੀਂ ਲੱਗਦਾ ਸੀ, ਕਹਿੰਦੇ ਉਹਨੂੰ ਵੀ ਗੱਡੀ ਚੜਾ ਦਿੰਦਾ ਸੀ। ਇਹ ਨੇ ਇਹਨਾਂ ਦੀਆਂ ਕਾਲੀਆਂ ਕਰਤੂਤਾਂ। ਔਰ ਦੂਜੇ ਪਾਸੇ ਹੁਣ ਪੰਜਾਬ ਦੇ ਵਿੱਚ ਕਹਿੰਦੇ ਸਾਨੂੰ ਵਾਪਸੀ ਕਰਵਾ ਦਿਓ। ਭਲਾ ਤੁਸੀਂ ਕੌਮ ਦੇ ਨਾਲ ਗਦਾਰੀਆਂ ਕੀਤੀਆਂ, ਕਿਹੜਾ ਤੁਹਾਡੀ ਵਾਪਸੀ ਕਰਵਾਊਗਾ?
ਸਿੱਖ ਕੌਮ ਦਾ ਵੱਡੇ ਪੱਧਰ ਦੇ ਉੱਤੇ ਘਾਣ ਕਰਕੇ ਤੁਸੀਂ ਪਿਓ ਪੁੱਤਾਂ ਨੇ ਮਾਫੀਆਂ ਮੰਗੀਆਂ, ਅਕਾਲ ਤਖਤ ਸਾਹਿਬ ਦੇ ਉੱਤੇ ਭਾਂਡੇ ਮਾਂਜੇ ਆ, ਤੇ ਜਿਹੜੀ ਹੁਣ ਸਜ਼ਾ ਲਾਈ ਆ ਉੱਥੇ ਤਾਂ ਲੱਤਾਂ ਬਾਹਾਂ ਹੀ ਟੁੱਟ ਗਈਆਂ ਸੀ। ਇਹ ਵੀ ਇੱਕ ਪ੍ਰਮਾਤਮਾ ਦਾ ਪ੍ਰਕੋਪ ਹੈ ਇਹਨਾਂ ਦੇ ਉੱਤੇ। ਮਿੱਟੀ ਦੇ ਵਿੱਚ ਮਿਲਾਉਣ ਦੇ ਵਾਸਤੇ ਰੱਬ ਨੇ ਇਹਨਾਂ ਨੇ ਰੱਬ ਨੇ ਇਹਨਾਂ ਨੂੰ ਸਜ਼ਾ ਦਿੱਤੀ ਹੈ, ਉਹ ਤੁਹਾਡੇ ਸਾਹਮਣੇ ਹੈ। ਔਰ ਜਿਹੜੀ ਕਾਂਸਟੇਬਲ ਅਮਨਦੀਪ ਕੌਰ ਹੈ, ਇਹਦੇ ਨਾਲ ਲਿੰਕ ਕਿਵੇਂ ਜੁੜ ਜਾਂਦੇ ਆ ਵਾਰ-ਵਾਰ? ਉਹ ਭਾਈ ਲੋਕ ਕਹਿ ਰਹੇ ਨੇ, ਕਹਿੰਦੇ ਜਿੱਥੇ ਇਹਨਾਂ ਦੇ ਨਾਨਕੇ ਆ ਨਾ, ਉੱਥੇ ਹੀ ਇਹਨਾਂ ਦੀ ਕਾਂਸਟੇਬਲ ਰਹਿੰਦੀ ਸੀ, ਉਹ ਪਿੰਡ ਦੇ ਵਿੱਚ, ਯਾਨੀ ਚੱਕ ਫਤਿਹ ਸਿੰਘ ਵਾਲੇ। ਤਾਂ ਭਾਈ ਇਹਨਾਂ ਦੀ ਮਾਂ ਦੀ ਕਹਿਣ ਦੇ ਉੱਤੇ ਮੈਂ ਕਈ ਵਾਰ ਦੱਸ ਚੁੱਕਿਆ ਵੈਸੇ ਤਾਂ, ਪਰ ਰਿਸ਼ਤਾ ਇੱਥੇ ਆ ਕੇ ਜੁੜਦਾ ਵੀ ਭਰਤੀ ਇਹਨਾਂ ਨੇ ਕਰਵਾਈ ਆ, ਇਹਨਾਂ ਨੇ ਕੰਡੇ ਬੀਜੇ ਨੇ, ਤਾਂ ਹੀ ਪੰਜਾਬ ਦੇ ਅੰਦਰ ਇਹਨਾਂ ਨੇ ਉਹਨੂੰ ਲਿਆ ਕੇ ਉਹਨੂੰ ਪਾਰਟੀ ਦੇ ਅੰਦਰ ਯਾਨੀ ਸ਼ੋਰ ਮਚਾਉਣ ਨੂੰ ਕਿਹਾ ਕਿ ਤੇਰੀ ਵਜ੍ਹਾ ਦੇ ਨਾਲ ਨਾਲੇ ਤਾਂ ਹੋਊਗੀ ਸਰਕਾਰ ਦੀ ਬਦਨਾਮੀ ਤੇ ਨਾਲੇ ਹੋਊਗੀ ਪੁਲਿਸ ਦੀ ਬਦਨਾਮੀ। ਇਸ ਕਰਕੇ ਬਾਦਲ ਬਹੁਤ ਡੂੰਘੀ ਚਾਲ ਖੇਡ ਰਹੇ ਨੇ। ਸੁਖਬੀਰ ਸਿੰਘ ਬਾਦਲ ਬਹੁਤ ਹੀ ਤਜਰਬੇ ਨਾਲ ਯਾਨੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਥੱਲੇ ਸਿੱਟਣਾ ਚਾਹੁੰਦਾ, ਪਰ ਵੈਸੇ ਵੀ ਪੰਜਾਬ ਦੇ ਲੋਕ ਉਹਨੂੰ ਨਕਾਰੀ ਬੈਠੇ ਆ, ਭਗਵੰਤ ਮਾਨ ਨੂੰ ਵੀ। ਪਰ ਦੂਜੇ ਪਾਸੇ ਕਹਿੰਦਾ ਸਾਨੂੰ ਲੈ ਕੇ ਆਓ, ਕਿਉਂਕਿ ਉਹਨੂੰ ਪਤਾ ਹੈ ਵੀ ਚਾਰੇ ਪਾਸੇ ਪੰਜਾਬ ਦੇ ਅੰਦਰ ਵਿਰੋਧ ਤੇ ਵਿਰੋਧ ਹੋ ਰਿਹਾ ਭਗਵੰਤ ਮਾਨ ਦਾ। ਪਰ ਦਰਅਸਲ ਦੇ ਵਿੱਚ ਜੇਕਰ ਭਗਵੰਤ ਮਾਨ ਚੰਗਾ ਰਵੇ, ਮੈਂ ਤਾਂ ਕਹਿੰਦਾ ਵੀ ਜਿਵੇਂ ਪੰਜਾਬ ਦੇ ਪੱਖੀ, ਪੰਜਾਬ ਦੇ ਮੁੱਦਿਆਂ ਦੇ ਪ੍ਰਤੀ ਕੰਮ ਕਰੇ, ਔਰ ਜਿੰਨੇ ਲੋਕ ਪੀੜਤ ਨੇ, ਜਿਵੇਂ ਕਿ ਹੁਣ ਬਹੁਤ ਸਾਰੇ ਮੁੰਡੇ ਮਾਰੇ ਜਾ ਰਹੇ ਨੇ, ਕਿਤੇ ਐਨਕਾਊਂਟਰ ਹੋ ਗਿਆ ਜਸਪ੍ਰੀਤ ਸਿੰਘ ਦਾ, ਕਿਤੇ ਕਰਨ ਨਾਲ ਕੁੱਟਿਆ ਜਾਂਦਾ ਪਟਿਆਲੇ ਦੇ ਵਿੱਚ, ਉਹਨੂੰ ਇਨਸਾਫ ਨਹੀਂ ਮਿਲਿਆ। ਔਰ ਦੂਜੇ ਪਾਸੇ ਸਭ ਤੋਂ ਵੱਡੀ ਘਟਨਾ ਜਿਹੜੀ ਉਹ ਨਰਿੰਦਰ ਦੀਪ ਦੀ ਬਠਿੰਡੇ ਦੇ ਵਿੱਚ ਜਿਹੜਾ ਕਰੰਟ ਲਾ ਕੇ ਮਾਰਿਆ ਗਿਆ। ਇਹਨਾਂ ਲੋਕਾਂ ਦਾ ਸਾਥ ਦੇਵੇ ਔਰ ਦੂਜੇ ਪਾਸੇ ਭਾਈ ਪੰਜਾਬ ਦੇ ਮੁੱਦਿਆਂ ਪ੍ਰਤੀ ਕੰਮ ਕਰਨਾ ਚਾਹੀਦਾ ਮੁੱਖ ਮੰਤਰੀ ਭਗਵੰਤ ਮਾਨ ਨੂੰ, ਤਾਂ ਕਿ ਇਹੋ ਜਿਹੀ ਦੁਸ਼ਟ ਸਰਕਾਰਾਂ ਨਾ ਆਉਣ ਜਿਹੜੀਆਂ ਪਹਿਲਾਂ ਇਸ ਪੰਜਾਬ ਨੂੰ ਖਾ ਚੁੱਕੀਆਂ ਨੇ, ਬਹੁਤ ਵੱਡਾ ਘਾਣ ਕਰ ਚੁੱਕੀਆਂ ਨੇ ਸਾਡੀ ਕੌਮ ਦਾ ਵੀ। ਇਹ ਸਾਡੇ ਕੌਮ ਦੇ ਲੋਕ ਵੀ ਜਾਣਦੇ ਨੇ ਤੇ ਉਹਨਾਂ ਨੂੰ ਚਾਹੀਦਾ ਵੀ ਹੈ ਵੀ ਇਹਨਾਂ ਨੂੰ ਵੜਨ ਨਾ ਦੇਣ, ਚਾਹੇ ਬਾਦਲ ਕੀ ਹੈ, ਚਾਹੇ ਕੋਈ ਕਾਂਗਰਸੀ ਹੈ, ਚਾਹੇ ਕੋਈ ਝਾੜੂ ਵਾਲਾ। ਜੇ ਸਰਕਾਰ ਲੈ ਕੇ ਆਉਣੀ ਆ ਪੰਜਾਬੀਓ, ਅੰਮ੍ਰਿਤਪਾਲ ਸਿੰਘ ਵਰਗੇ ਕਿਸੇ ਸਿੱਖ ਨੌਜਵਾਨ ਦੀ ਇਹ ਸਰਕਾਰ ਹੋਣੀ ਚਾਹੀਦੀ ਹੈ ਜਿਹੜੀ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਵੀ ਲੜੂਗੀ ਤੇ ਸਾਡੇ ਪੰਜਾਬ ਦੇ ਲੋਕਾਂ ਦੀਆਂ ਹੱਕਾਂ ਦੀ ਗੱਲ ਵੀ ਕਰੂਗੀ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।